ਪਟਿਆਲਾ ਦੇ ਵਿੱਚ ਇੰਨੀ ਵੱਡੀ ਓਪਨ ਮਾਰਕੀਟ ਤਾਂ ਹੈ ਨਹੀਂ।
ਜੀ।
ਅਸੀਂ ਮਾਰਕੀਟ ਓਪਨ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਅਸੀਂ ਵੱਖ-ਵੱਖ ਸਾਈਜ਼ ਦੇ ਸ਼ੋਰੂਮ ਲੈ ਕੇ ਆ ਰਹੇ ਹਾਂ। ਤੁਸੀਂ ਸ਼ੋਰੂਮ ਬਾਈ ਕਰਨਾ ਚਾਹੋ, ਬਾਈ ਕਰ ਸਕਦੇ ਹੋ, ਅਦਰਵਾਈਜ਼ ਰੈਂਟ ਤੇ ਵੀ ਲੈਣਾ ਤਾਂ ਵੀ ਤੁਸੀਂ ਆ ਕੇ ਮਿਲ ਸਕਦੇ ਹੋ ਸਾਨੂੰ। ਤੁਹਾਨੂੰ ਘੱਟੋ ਘੱਟ ਰੇਟ ਤੇ ਰੈਂਟ ਤੇ ਵੀ ਦੇ ਸਕਦੇ ਹਾਂ ਅਸੀਂ ਸ਼ੋਰੂਮ ਅਸੀਂ।
ਪਟਿਆਲਾ ਦੇ ਵਿੱਚ ਕਈ ਐਸੀ ਮਾਰਕੀਟ ਬਣੀਆਂ ਤੇ ਬੰਦ ਹੋ ਗਈਆਂ। ਜ਼ਿਆਦਾਤਰ ਮਾਰਕੀਟ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਸੀ, ਪਾਰਕਿੰਗ ਨੂੰ ਲੈ ਕੇ ਸੀ।
4 ਏਕੜ ਲੈਂਡ ਦੀ ਸਾਡੀ ਕਮਰਸ਼ੀਅਲ ਮਾਰਕੀਟ ਹੈਗੀ। ਇਹਦੇ ਵਿੱਚ ਸਾਰੀ ਹੀ 4 ਦੇ 4 ਏਕੜ ਜੋ ਲੈਂਡ ਹੈਗੀ, ਪਾਰਕਿੰਗ ਦਿੱਤੀ ਹੈਗੀ ਤੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਹੈਗਾ, ਬਿਗੇਸਟ ਕਾਰ ਪਾਰਕਿੰਗ ਹੈ। ਸੇਮ ਡੇ 800 ਗੱਡੀਆਂ ਦੀ ਕਾਰ ਪਾਰਕਿੰਗ ਉਰੇ ਅਵੇਲੇਬਿਲਟੀ ਹੈਗੀ। ਕੋਈ ਮਾਰਕੀਟ ਜਾਂਦੇ ਹਾਂ, ਕੋਈ ਵੀ ਘਰ ਦਾ ਸਮਾਨ ਲੈਣਾ, ਸਾਨੂੰ ਵੱਖ-ਵੱਖ ਥਾਵਾਂ 'ਤੇ ਜਾਣਾ ਪੈਂਦਾ ਹੈ। ਅਸੀਂ ਇੱਕੋ ਮਾਰਕੀਟ ਦੀ ਸਾਰੀ ਚੀਜ਼ਾਂ ਲੈ ਕੇ ਆ ਰਹੇ ਹਾਂ ਵੀ ਕਸਟਮਰ ਉਰੇ ਘਰੋਂ ਆਏਗਾ, ਸ਼ੋਪਿੰਗ ਕਰੇਗਾ, ਖਾਏਗਾ, ਆਪਣਾ ਜਵੈਲਰੀ ਬਾਈ ਕਰਨੀ, ਜਵੈਲਰੀ ਬਾਈ ਕਰ ਸਕਦਾ ਹੈ ਐਂਡ ਵਰਕਆਊਟ ਕਰਨਾ ਤਾਂ ਜਿੰਮ ਵੀ ਜਾ ਸਕਦਾ ਹੈ।
ਸਰ, ਪਟਿਆਲਾ ਦੇ ਵਿੱਚ ਲੰਡਨ ਸਟਰੀਟ ਮਾਰਕੀਟ ਲਿਆਉਣ ਦਾ ਕਨਸੈਪਟ ਕੀ ਸੀ?
ਮੈਮ, ਕਨਸੈਪਟ ਇਹ ਸੀਗਾ, ਆਪਾਂ ਦੇਖੋ ਪਟਿਆਲਾ ਦੇ ਵਿੱਚ ਇੰਨੀ ਵੱਡੀ ਓਪਨ ਮਾਰਕੀਟ ਤਾਂ ਹੈ ਨਹੀਂ।
ਜੀ।
ਅਸੀਂ ਪੂਰੀ ਮਾਰਕੀਟ ਓਪਨ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਅਸੀਂ ਵੱਖ-ਵੱਖ ਸਾਈਜ਼ ਦੇ ਸ਼ੋਰੂਮ ਲੈ ਕੇ ਆ ਰਹੇ ਹਾਂ। ਗਰਾਊਂਡ ਫਸਟ ਤੇ ਅਸੀਂ ਸਾਰੇ ਹੀ ਬ੍ਰਾਂਡ ਲੈ ਕੇ ਆ ਰਹੇ ਹਾਂ ਇਹਦੇ ਵਿੱਚ, ਮਤਲਬ ਕਿ ਜਿਵੇਂ ਤੁਹਾਡੇ ਫੂਡ ਕੋਰਟ ਹੋ ਗਏ, ਫੈਕਟਰੀ ਆਊਟਲੈਟ ਹੋ ਗਏ, ਕੈਫੇ ਹੋ ਗਏ, ਰੈਸਟੋਰੈਂਟ ਹੋ ਗਏ, ਬਾਰ ਹੋ ਗਏ, ਹੈ ਨਾ ਜੀ। ਤੇ ਸੈਕਿੰਡ ਥਰਡ ਫਲੋਰ ਤੇ ਅਸੀਂ ਕੁਝ ਨਵਾਂ ਕਨਸੈਪਟ ਕੱਢਿਆ ਸੀਗਾ, ਜਿਵੇਂ ਕਿ ਇਮੀਗ੍ਰੇਸ਼ਨ ਆਫਿਸ ਹੋ ਗਏ ਤੁਹਾਡੇ, ਜਵੈਲਰ ਹੱਬ ਹੋ ਗਈ, ਕੋਈ ਵੀ ਗਾਰਮੈਂਟ ਸ਼ਾਪ, ਮਤਲਬ ਕਿ ਕੱਪੜਾ ਮਾਰਕੀਟ ਵਾਲੇ ਬੰਦੇ ਆਪਣਾ ਸ਼ੋਰੂਮ ਖੋਲ ਸਕਦੇ ਹੈਗੇ। ਅੱਜ ਅਸੀਂ ਥਰਡ ਫਲੋਰ ਤੇ ਇੱਕ ਨਵਾਂ ਕਨਸੈਪਟ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਤੁਸੀਂ ਕੋਈ ਵੀ ਸਲੂਨ ਜਾਂ ਜਿਮ, ਫਿਟਨੈਸ ਸੈਂਟਰ ਜਾਂ ਤੁਸੀਂ ਯੋਗਾ ਸੈਂਟਰ ਓਪਨ ਕਰ ਸਕਦੇ ਹੋ। ਤੁਸੀਂ ਸ਼ੋਰੂਮ ਬਾਈ ਕਰਨਾ ਚਾਹੋ, ਬਾਈ ਕਰ ਸਕਦੇ ਹੋ, ਅਦਰਵਾਈਜ਼ ਰੈਂਟ ਤੇ ਵੀ ਲੈਣਾ ਤਾਂ ਵੀ ਤੁਸੀਂ ਆ ਕੇ ਮਿਲ ਸਕਦੇ ਹੋ ਸਾਨੂੰ। ਤੁਹਾਨੂੰ ਘੱਟੋ ਘੱਟ ਰੇਟ ਤੇ ਰੈਂਟ ਤੇ ਵੀ ਦੇ ਸਕਦੇ ਹਾਂ ਅਸੀਂ ਸ਼ੋਰੂਮ ਅਸੀਂ।
ਦੇਖਿਆ ਜਾਏ ਤਾਂ ਕਿ ਪਟਿਆਲਾ ਦੇ ਵਿੱਚ ਕਈ ਐਸੀ ਮਾਰਕੀਟ ਬਣੀਆਂ ਤੇ ਬੰਦ ਹੋ ਗਈਆਂ। ਜ਼ਿਆਦਾਤਰ ਮਾਰਕੀਟ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਸੀ, ਪਾਰਕਿੰਗ ਨੂੰ ਲੈ ਕੇ ਸੀ, ਤੇ ਤੁਸੀਂ ਲੰਡਨ ਸਟਰੀਟ ਦੇ ਵਿੱਚ ਇਹ ਫੈਸਿਲਿਟੀਜ਼ ਕੀ ਐਸੀ ਖਾਸ ਹੈ ਜੋ ਹੈ ਤੁਸੀਂ ਲੈ ਕੇ ਆਏ ਹੋ?
ਮੈਮ ਦੇਖੋ, 4 ਏਕੜ ਲੈਂਡ ਦੀ ਸਾਡੀ ਕਮਰਸ਼ੀਅਲ ਮਾਰਕੀਟ ਹੈਗੀ। ਇਹਦੇ ਵਿੱਚ ਸਾਰੀ ਹੀ 4 ਦੇ 4 ਏਕੜ ਜੋ ਲੈਂਡ ਹੈਗੀ, ਪਾਰਕਿੰਗ ਦਿੱਤੀ ਹੈਗੀ ਤੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਹੈਗਾ, ਬਿਗੇਸਟ ਕਾਰ ਪਾਰਕਿੰਗ ਹੈ। ਸੇਮ ਡੇ 800 ਗੱਡੀਆਂ ਦੀ ਕਾਰ ਪਾਰਕਿੰਗ ਉਰੇ ਅਵੇਲੇਬਿਲਟੀ ਹੈਗੀ। ਐਂਡ ਫਰਦਰ ਜੋ ਇਲੈਕਟ੍ਰਿਕ ਗੱਡੀਆਂ ਆ ਰਹੀਆਂ ਨੇ, ਇਹਨਾਂ ਨੂੰ ਦੇਖਦੇ ਹੋਏ ਅਸੀਂ ਈਵੀ ਚਾਰਜਿੰਗ ਵੀ ਨਾਲ ਦੇ ਰਹੇ ਹਾਂ ਇਹਦੇ ਵਿੱਚ। ਤੇ ਕਸਟਮਰ ਆਵੇ, ਸੇਫਲੀ ਗੱਡੀ ਪਾਰਕ ਕਰੇ, ਥਰੂ ਬਾਈ ਲਿਫਟ ਉਹ ਜਿਹੜੀ ਮਰਜ਼ੀ ਫਲੋਰ ਤੇ ਜਾ ਸਕਦਾ ਹੈ, ਜਿਸ ਲਈ ਅਸੀਂ 6-6 ਲਿਫਟਾਂ ਵੀ ਦੀਆਂ ਨੇ। ਜਿਵੇਂ ਕਿ ਮੈਮ ਆਪਾਂ ਕੋਈ ਵੀ ਮਾਰਕੀਟ ਜਾਂਦੇ ਹਾਂ, ਕੋਈ ਵੀ ਘਰ ਦਾ ਸਮਾਨ ਲੈਣਾ, ਸਾਨੂੰ ਵੱਖ-ਵੱਖ ਥਾਵਾਂ 'ਤੇ ਜਾਣਾ ਪੈਂਦਾ ਹੈ। ਅਸੀਂ ਇੱਕੋ ਮਾਰਕੀਟ ਦੀ ਸਾਰੀ ਚੀਜ਼ਾਂ ਲੈ ਕੇ ਆ ਰਹੇ ਹਾਂ ਵੀ ਕਸਟਮਰ ਉਰੇ ਘਰੋਂ ਆਏਗਾ, ਸ਼ੋਪਿੰਗ ਕਰੇਗਾ, ਖਾਏਗਾ, ਆਪਣਾ ਜਵੈਲਰੀ ਬਾਈ ਕਰਨੀ, ਜਵੈਲਰੀ ਬਾਈ ਕਰ ਸਕਦਾ ਹੈ ਐਂਡ ਵਰਕਆਊਟ ਕਰਨਾ ਤਾਂ ਜਿੰਮ ਵੀ ਜਾ ਸਕਦਾ ਹੈ। ਇਹ ਸਾਰੀ ਫੈਸਿਲਿਟੀ ਅਸੀਂ ਇੱਕੋ ਮਾਰਕੀਟ ਲੈ ਕੇ ਆ ਰਹੇ ਹਾਂ।
ਬਾਕੀ ਦੀ ਲੰਡਨ ਸਟਰੀਟ ਦੇ ਬਾਰੇ ਜਾਣਕਾਰੀ ਲੈਣ ਲਈ ਤੁਸੀਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਕਾਲ ਕਰ ਸਕਦੇ ਹੋ। ਬੈਟਰ ਹੈ ਕਿ ਤੁਸੀਂ ਆਫਿਸ ਦੇ ਵਿੱਚ ਆ ਕੇ ਇਹਨਾਂ ਨੂੰ ਇੱਕ ਵਾਰੀ ਜ਼ਰੂਰ ਮਿਲਣਾ। ਸੋ ਜੁੜੇ ਰਹਿਣਾ ਸਾਡੇ channel the Mirror time ਦੇ ਨਾਲ। ਧੰਨਵਾਦ।